ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਮੇਰੇ ਘਰ ਦੇ ਵਿੱਚ। ਅੱਜ ਮੈਂ ਹੋਵਾਂਗਾ ਪਿੰਡ। ਲਓ ਜੀ, ਆਪਾਂ ਬਣਾਉਣ ਜਾ ਰਹੇ ਹਾਂ। ਜਿਹੜੀ ਅਰਜਨ ਵੈਲੀ ਨੇ ਗੰਡਾਸੀ ਚਲਾਈ ਸੀ, ਉਹ ਆਹੀ ਸੀਗੀ, ਉਹ ਮੈਂ ਇੱਥੋਂ ਹੀ ਲੈ ਕੇ ਗਿਆ ਸੀਗਾ, ਠੀਕ ਹੈ? ਤਾਂ ਕਰਕੇ ਫਿਲਮ ਮੈਂ ਬੇਬੇ ਅਰਜਨ ਵੈਲੀ ਵਾਲੀ ਗੰਡਾਸੀ ਨਾ ਰੋਜ਼ ਚਲਾਉਂਦੀ ਹੈ, ਇਹਦੇ ਨਾਲ ਹੀ ਪਾਸੇ ਪਾੜਦਾ। ਭੂਤਾਂ ਰਹਿੰਦੀਆਂ ਨੇ, ਸਿਵੇ ਜਗਾ ਲਾਉਂਦਾ ਸੀ, ਕੋਈ ਸਾਧ ਆਇਆ ਹੋਇਆ ਸੀ ਉੱਤੇ ਸਿਵੇ ਜਗਾ ਲਾਉਂਦੀ। ਇਹ ਗੱਲਾਂ ਕਿੰਨੀਆਂ ਕੁ ਸੱਚ ਨੇ? ਮੈਂ ਨਾ ਜਦੋਂ ਮੈਂ ਆਪਦੇ ਰੂਮ 'ਚ ਸੌਂਦਾ ਤਾਂ ਮੈਨੂੰ ਐ ਫੀਲ ਹੁੰਦਾ ਵੀ ਹਾਂ ਵੀ ਕੋਈ ਮੇਰੇ ਨਾਲ ਆਲੇ ਦੁਆਲੇ ਫਿਰ ਰਿਹਾ ਹੈ ਜਾਂ ਕੋਈ ਸਾਈਡ ਤੇ ਮੇਰੇ ਸਿਰਹਾਣੇ ਦੇ ਕੋਲ ਖੜਾ ਹੈਗਾ। ਤੇ ਕਿੰਨੀਆਂ ਕਲਾਸਾਂ ਪੜ੍ਹੀਆਂ ਨੇ?
ਮੈਂ ਦਸ ਤਾਂ ਸਾਡੇ ਪਿੰਡੇ ਕਰੀਆਂ, ਸਾਡੇ ਪਿੰਡ ਸਕੂਲ।
ਆਹ ਪਲੰਗ ਹੈਗਾ ਜੀ ਆਪਣੇ ਰੌਕਸੀ ਦਾ। ਆ ਦੇਖੋ ਦੇਖੋ, ਇਹਨੂੰ ਪਤਾ ਲੱਗ ਗਿਆ ਵੀ ਚੱਕ ਕੇ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਮੇਰੇ ਘਰ ਦੇ ਵਿੱਚ। ਅੱਜ ਮੈਂ ਹੋਵਾਂਗਾ ਪਿੰਡ। ਸੋ ਤੁਹਾਨੂੰ ਪਤਾ ਹੈ ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਬਹੁਤ ਜ਼ਿਆਦਾ ਸਰਦੀ ਹੋ ਗਈ ਹੈ। ਸੋ ਪਿੰਡਾਂ ਦੇ ਵਿੱਚ ਹਨਾ, ਪਿੰਡਾਂ ਦੇ ਲੋਕ ਖੋਏ ਦੀਆਂ ਪਿੰਨੀਆਂ, ਪੰਜੀਰੀ ਵਗੈਰਾ ਇਹੋ ਜਿਹਾ ਕੁਝ ਬਹੁਤ ਬਣਾਉਂਦੇ ਨੇ ਆਹ ਦਿਨਾਂ ਦੇ ਵਿੱਚ। ਸੋ ਆਪਾਂ ਵੀ ਆਏ ਹਾਂ ਪਿੰਡ ਖੋਆ ਬਣਾਉਣ। ਸੋ ਇਹ ਬਲੌਗ ਹੈਗਾ ਜੀ ਅੱਜ ਖੋਏ ਦੇ ਉੱਪਰ ਕਿ ਖੋਆ ਕਿਵੇਂ ਬਣਦਾ, ਕਿੰਨੀ ਮਿਹਨਤ ਲੱਗਦੀ ਹੈ, ਕਿੰਨੇ ਟਾਈਮ 'ਚ ਬਣਦਾ ਗਾ। ਸੋ ਨਾਲ ਮੇਰੇ ਹੈਗੀ ਮੇਰੀ ਮਾਤਾ, ਉਹ ਬੈਠੀ ਹੈ ਮੰਜੇ ਦੇ ਉੱਪਰ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਇਹ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖਦੇ ਰਹੋ। ਬੇ ਕਾਇਮ ਆ ਫਿਰ?
ਕਰੋ ਕਰੋ। ਹਾਂ, ਕਾਇਮ।
ਬਸ ਠੀਕ ਆ ਫਿਰ। ਲਓ ਜੀ, ਬੇਬੇ ਆਪਣੀ ਕਾਇਮ ਆ ਪੂਰੀ। ਬੇਬੇ ਨੇ ਆਪਾਂ ਨੂੰ ਹਰੀ ਝੰਡੀ ਦੇ ਦਿੱਤੀ। ਤੇ ਪਹਿਲਾਂ ਆਪਾਂ ਲੱਗਿਆ ਚੁੱਲ੍ਹਾ ਬਣਾਉਣ, ਠੀਕ ਆ। ਹੁਣ ਸਾਰੇ ਤੁਹਾਨੂੰ ਪਤਾ ਹੈ ਨਾ, ਪਿੰਡਾਂ ਦੇ ਘਰ ਵੀ ਪੱਕੇ ਹੋ ਗਏ ਨੇ, ਪੱਕੀਆਂ ਇੱਟਾਂ ਲੱਗ ਕੇ ਫਰਸ਼ ਲੱਗ ਗਏ ਹਨਾ। ਸੋ ਨਹੀਂ ਤਾਂ ਪਹਿਲਾਂ ਝੁਰ ਪੱਟ ਲੈਂਦੇ ਸੀ ਨਾ, ਮਿੱਟੀ ਦੇ ਵਿੱਚ ਹੀ ਚੁੱਲ੍ਹਾ ਬਣਾ ਲੈਂਦੇ ਸੀ। ਤੇ ਹੁਣ ਆਪਾਂ ਨੂੰ ਇੱਟਾਂ ਦਾ ਚੁੱਲ੍ਹਾ ਬਣਾਉਣਾ ਪਊਗਾ। ਚਲੋ ਆ ਜਾਓ, ਪਹਿਲਾਂ ਚੁੱਲ੍ਹਾ ਬਣਾਈਏ। ਲਓ ਜੀ, ਆਪਾਂ ਇੱਟਾਂ ਸਿੱਟਣ ਲੱਗਿਆਂਗੇ, ਫਿਰ ਬਣਾਵਾਂਗੇ ਚੁੱਲ੍ਹਾ। ਇੱਧਰ ਹੋ ਜਾ ਪੁੱਤ।
ਰੌਕਸੀ ਪਰਾਂ।
ਉਹ ਇੱਧਰ ਹੋ ਜਾ ਯਾਰ, ਤੂੰ ਹਟ ਯਾਰ, ਵਿੱਚ ਪੰਗੇ ਨਹੀਂ ਮੈਨੂੰ ਹੱਥੋਂ ਮਤਲਬ ਕਟਾਪਾ ਕਰ ਦੂੰ, ਥੋੜਾ ਬਹੁਤ ਤੇਰਾ ਮੈਂ।
ਅਰੇ ਤਿੰਨ ਉਧਰ।
ਆ ਦੇਖ, ਐਵੇਂ ਐਵੇਂ ਬਣਾਉਣਾ ਪਊਗਾ।
ਹਾਂ।
ਤਿੰਨ ਕਰਾਂ ਇੱਥੇ?
ਹੋਰ।
ਇਹ ਤਿੰਨ ਤਾਂ ਜ਼ਿਆਦਾ ਹੀ ਨਹੀਂ ਹੋਣਗੇ।
ਉਰਾਂ ਉਰਲੇ ਪਾਸੇ ਕਰ ਲਈ ਨਾ ਬਸ। ਆ ਹਾਂ ਹਾਂ, ਪਰਾਂ ਨੂੰ ਪਰਾਂ ਨੂੰ ਪਰਾਂ ਨੂੰ, ਇਹ ਨਾ ਉਰਾਂ ਕਰ।
ਇੱਥੇ ਐਵੇਂ?
ਹਾਂ, ਕੜਾਹੀ ਵੀ ਦੇਖ ਲੈ ਤੇਰੀ ਕਿੱਡੀ ਐ ਥੱਲਾ ਕੜਾਹੀ ਦਾ।
ਕੜਾਹੀ ਥੱਲੇ ਨੂੰ ਜਾਊਗੀ, ਖੋਲ ਨਾ ਦੇ ਮੈਨੂੰ ਸਾਰੇ ਚੁੱਲ੍ਹੇ ਨੂੰ।
ਨਹੀਂ ਖੋਲਦੀ।
ਕੰਮ ਖਰਾਬ ਹੋ ਜਾਣਾ ਫਿਰ।
ਲਓ ਜੀ, ਆਪਾਂ ਬਣਾਉਣ ਜਾ ਰਹੇ ਹਾਂ ਚੁੱਲ੍ਹਾ। ਸੋ ਚੁੱਲ੍ਹਾ ਬਣ ਕੇ ਰੈਡੀ ਹੈ। ਵੈਸੇ ਚੁੱਲ੍ਹਾ ਬਣਾਉਣ ਦਾ ਵੀ ਇੱਕ ਤਕਨੀਕ ਹੈ, ਮਤਲਬ ਤੁਹਾਨੂੰ ਜਿਹੜੀਆਂ ਇੱਟਾਂ ਨੇ ਨਾ ਬਹੁਤ ਤਰੀਕੇ ਨਾਲ ਲਾਉਣੀਆਂ ਪੈਣਗੀਆਂ, ਨਹੀਂ ਤੁਹਾਡਾ ਚੁੱਲ੍ਹਾ ਢਹੂਗਾ। ਬਸ ਚੁੱਲ੍ਹਾ ਤਾਂ ਢਹੂਗਾ, ਤੁਹਾਡਾ ਸਾਰਾ ਕੁਝ ਹੀ ਖਿੰਡ ਜੂਗਾ। ਠੀਕ ਹੈ। ਸੋ ਚੁੱਲ੍ਹੇ ਨੂੰ ਬਣਾਉਣ ਦੀ ਬੜੀ ਤਕਨੀਕ ਹੈ ਇੱਕ, ਸਾਰੀਆਂ ਇੱਟਾਂ ਨੂੰ ਐ ਲੋਕ ਕਰਨਾ ਪੈਂਦਾ ਹੈਗਾ, ਨਹੀਂ ਤਾਂ ਫਿਰ ਤੁਹਾਡਾ ਸਾਰਾ ਦੁੱਧ ਡੁੱਲ ਜੂ। ਆਪਾਂ ਥੋੜਾ ਵੱਡਾ ਚੁੱਲ੍ਹਾ ਤਾਂ ਬਣਾ ਰਹੇ ਹਾਂ ਕਿਉਂਕਿ ਆਪਣੀ ਜਿਹੜੀ ਕੜਾਹੀ ਹੈ ਉਹ ਵੱਡੀ ਹੈ, ਵੀ ਸਾਰੀ ਪ੍ਰੋਪਰ ਐਨ ਰੱਖੀ ਜਾਵੇ ਹਨਾ, ਪੂਰੀ ਉਹ ਨਾਲ ਤਰੀਕੇ ਨਾਲ। ਦੇਖੋ ਧਰ ਕੇ। ਲੋ ਜੀ, ਫਾਈਨਲ ਬੈਟਲ ਦੇਖੀਏ ਧਰ ਕੇ ਕੜਾਹੀ ਵੀ ਬਣਦੀ ਹੈ ਕਿ ਨਹੀਂ ਗੱਲਬਾਤ। ਠੀਕ ਹੈ, ਨੂਰ ਹੀ ਜਾਂਦੀ ਹੈ।
ਇਹਨੂੰ ਜਾਂਦੀ ਹੈ।
ਸਰੀਆ ਧਰ ਲਗੇ ਹੈ
ਕਦੇ ਤਾਂ ਲੱਚ ਪਿਆ ਸਰੀਆ ਉੱਤੇ ਪਿਆ।
ਆਹੀ ਸੌਰੀ, ਤਾਂ ਤੁਸੀਂ ਸਰੀਆ ਧਰ ਸਕਦੇ ਹੋ ਇਹਦੇ ਉੱਪਰ, ਦੋ ਇੱਟ ਧਰ ਦੋ ਐਵੇਂ ਵੀ ਹਿੱਲੇ ਨਾ ਇਹ। ਠੀਕ ਹੈ, ਐਵੇਂ ਧਰ ਦੋ ਇੱਟ, ਫਿਰ ਲਾ ਦੋ ਐਵੇਂ ਇੱਟ।
ਇੱਧਰ ਨਹੀਂ ਇੱਥੇ ਵੀ ਧਰਨੀ ਪਊਗਾ ਇੱਕ ਰੋੜ ਔਰ
ਹਾਂ, ਉਧਰ ਵੀ ਧਰ ਦਾਂਗੇ। ਸੋ ਵਧੀਆ ਸਪੋਰਟਾਂ ਸਪੋਰਟਾਂ ਵੀ ਪ੍ਰੋਪਰ ਐਨ ਫਿਕਸ ਟਿਕੇ ਹਨਾ, ਹਿੱਲੇ ਨਾ ਜ਼ਿਆਦਾ। ਸੋ ਲਓ ਜੀ,
ਆਹ ਵੱਡੀ ਤੇ ਚੱਕ ਕੇ ਹੋਰ ਛੋਟੀ ਧਰਨੀ।
ਪੂਰਾ ਐਨ ਫਿਕਸ ਹੋ ਗਿਆ ਹੁਣ ਆਪਣਾ ਇਹ। ਹੁਣ ਅੱਗੇ ਦਾ ਪ੍ਰੋਸੈਸ, ਹੁਣ ਲਿਆਵਾਂਗੇ ਆਪਾਂ ਲੱਕੜਾਂ ਜਾ ਕੇ ਉੱਪਰੋਂ। ਪਿੰਡਾਂ ਵਿੱਚ ਲੱਕੜਾਂ ਵੀ ਵਾਧੂ ਪਈਆਂ ਹੁੰਦੀਆਂ ਨੇ। ਚਲੋ ਫਿਰ ਆਓ, ਫੋਲੋ ਮੀ। ਜੋ ਵੀ ਹੈਗਾ ਆਪਾਂ ਫੂਕ ਦੇਣਾ ਅੱਜ, ਜਿਹੜਾ ਕੁਛ ਵੀ ਹੈਗਾ ਝੰਮ ਦੇਣਾ ਝੰਮ।
ਮੋਟਾ ਕੱਢਣਾ।
ਕਿਹੜਾ ਆਹ ਇਹੋ ਜਿਹੇ ਗੁੱਟਕੇ ਗੱਟਕੇ ਵੀ ਇੱਕ ਵਾਰ ਇੱਕ ਵਾਰ ਆਪਾਂ ਅੱਗ ਉੱਗ ਚਲਾ ਲਈਏ, ਫਿਰ ਆਪਾਂ ਉਹ ਕਰ ਲਾਂਗੇ, ਹੋਰ ਲਵਾਂਗੇ ਚੱਕ ਕੇ।
ਆਹੋ, ਆ ਪਿਆ ਇੱਕ।
ਹਾਂ ਹਾਂ, ਚੱਕ ਲਾਂਗੇ, ਸਭ ਚੱਕ ਲਾਂਗੇ, ਟੈਨਸ਼ਨ ਨਾ ਲੈ।
ਲਓ ਬਈ, ਚੱਕ ਲਿਆ ਲੱਕੜਾਂ। ਆਇਆ ਮਾਤਾ। ਰਹਿਣ ਦੇ। ਲਓ ਜੀ, ਆਪਾਂ ਚੱਕਣ ਲੱਗਿਆ ਹੁਣ ਜਿਹੜੀ ਅਰਜਨ ਵੈਲੀ ਨੇ ਗੰਡਾਸੀ ਚਲਾਈ ਸੀ, ਉਹ ਆਹੀ ਸੀਗੀ, ਉਹ ਮੈਂ ਇੱਥੋਂ ਹੀ ਲੈ ਕੇ ਗਿਆ ਸੀਗਾ, ਠੀਕ ਹੈ, ਤਾਂ ਕਰਕੇ ਫਿਲਮ ਇੰਨਾ ਚੱਲ ਗਈ। ਇਹ ਉਹੀ ਗੰਡਾਸੀ ਹੈ, ਇਹ ਨਾਲ ਹੀ ਹੁਣ ਵੱਢਾਂਗੇ ਆਪਾਂ ਲੱਕੜਾਂ। ਰੌਕਸੀ ਦੇ ਪਰੇ ਹੋਇਆ, ਤੇਰੇ ਗੰਡਾਸੀ ਫਿਰ ਜੂਗਾ ਮੇਰੇ ਤੋਂ। ਹੈਂ? ਹਾਂ ਹਾਂ, ਸਾਰੇ। ਆ ਵੀ ਕੱਚੀ ਹੈ ਲੱਕੜ, ਪੱਕੀ ਨਹੀਂ ਹੈਗੀ। ਠੀਕ ਹੈ, ਨਹੀਂ ਮੋਟੀ ਮੋਟੀ ਹੈ।
ਇਹ ਕਹਿੰਦੀ ਨਹੀਂ ਤੁਸੀਂ ਪੱਟ ਨਹੀਂ ਰਹਿੰਦੇ
ਆ ਪਲੰਗ ਹੈਗਾ ਜੀ ਆਪਣੇ ਰੌਕਸੀ ਦਾ। ਆ ਦੇਖੋ ਦੇਖੋ, ਇਹਨੂੰ ਪਤਾ ਲੱਗ ਗਿਆ ਵੀ ਚੱਕ ਕੇ ਲੈ ਕੇ ਜਾਊਗਾ। ਉਹਦੀ ਉਹਦੀ ਸਾਨੂੰ ਫਿਕਰ ਪੈ ਗਿਆ, ਫਿਕਰ ਨਹੀਂ ਪੈ ਗਿਆ, ਕਿਸੇ ਪਾਸੇ ਹੋਰ ਨਾ ਧਰ ਦੇ। ਲਓ ਜੀ, ਲੱਕੜਾਂ ਦਾ ਇੰਤਜ਼ਾਮ ਹੋ ਗਿਆ, ਬਾਕੀ ਘਟਣੀਆਂ ਵਧਣੀਆਂ, ਛੱਤ ਆਪਣੀ ਭਰੀ ਪਈ ਲੱਕੜਾਂ ਨਾਲ। ਸੋ ਹੁਣ ਪਹਿਲਾਂ ਅੱਗ ਮਚਾਈਏ, ਅੱਗ ਵਾਲਾ ਪ੍ਰੋਸੈਸ ਕਰ। ਲਓ ਜੀ, ਬੇਬੇ ਲੱਗੀ ਆ ਅੱਗ ਲਾਉਣ। ਬੇਬੇ, ਕਿੰਨਾ ਕੁ ਟਾਈਮ ਲੱਗੂਗਾ?
ਬਸ ਦਸ ਮਿੰਟਾਂ ਚ ਹੋ ਜੂ ਰੈਡੀ। ਹਾਂ, ਖੋਆ ਬਣਾਉਣ ਤੇ ਲੱਗ ਜੂਗਾ ਭਾਈ, ਕਈ ਘੰਟੇ ਲੱਗ ਜਾਣਗੇ, ਚਾਰ ਪੰਜ ਘੰਟੇ ਲੱਗਣਗੇ।
ਨਹੀਂ, ਆ ਖੋਆ ਬਣਾਉਣ ਚ ਕਿੰਨਾ ਕੁ ਟਾਈਮ ਲੱਗੂਗਾ? ਕਿੰਨਾ ਟਾਈਮ? ਚਾਰ ਪੰਜ ਘੰਟੇ ਲੱਗਣਗੇ।
ਵੀਹ ਕਿਲੋ ਦੁੱਧ ਆ ਫਿਰ ਵੀ।
ਦੇਖੋ ਜੀ, ਘੰਟਾ ਦਾ ਆਪਾਂ ਨੂੰ ਆਹ ਤਾਮਝਾਮ ਸੈੱਟ। ਲਓ ਜੀ, ਘੰਟੇ ਦੇ ਵਿੱਚ ਆਪਣਾ ਤਾਮਝਾਮ ਹੋਇਆ ਸੈੱਟ, ਤੇ ਬੇਬੇ ਕਹਿੰਦੀ ਵੀ ਚਾਰ ਪੰਜ ਘੰਟੇ ਲੱਗਣਗੇ ਹਜੇ ਪੂਰਾ ਸਭ ਖੋਆ ਬਣਨ ਨੂੰ। ਸੋ ਬੇਬੇ ਸੋ ਹੱਥਾਂ ਦੇ ਨਾਲ ਅੱਗ ਮਚਾਈ ਜਾ ਰਹੀ ਹੈ।
ਬੇਬੇ ਦਾ ਰੋਜ਼ ਦਾ ਕੰਮ ਹੈ।
ਆ ਬੇਬੇ ਅਰਜਨ ਵੈਲੀ ਵਾਲੀ ਗੰਡਾਸੀ ਨਾ ਰੋਜ਼ ਚਲਾਉਂਦੀ ਹੈ, ਇਹ ਨਾਲ ਹੀ ਪਾਥੀਆਂ ਪਾੜਦੀ ਹੈ। ਫੂਕਣੀਆਂ ਫਾਕਣੀਆਂ ਤਾਂ ਗਈਆਂ ਅੱਜ ਕੱਲ।
ਇਸੇ ਨਾਲ ਕਰਕੇ ਤਪਲੇ 'ਚ ਬਣਾਉਣੀ ਆ ਦਾਲ ਸਬਜ਼ੀ ਭਾਈ,
ਐਂ ਪੈਂਦਾ ਫਿਰ ਖਲਾਰਾ ਲੱਕੜਾਂ ਦਾ।
ਹੋਰ ਕਰਨਾ ਪੈਂਦਾ।
ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਚੁੱਲ੍ਹਾ ਬਣਾਉਣਾ ਪਿਆ। ਰਾਤ ਦਾ ਮੌਸਮ ਦਿਖਾਤਾ ਸਾਰਾ।
ਪਹਿਲਾਂ ਬਰੀਕ ਲੱਕੜਾਂ ਲਾਉਣੀਆਂ ਪੈਣਗੀਆਂ, ਫਿਰ ਦੂਜੀਆਂ ਲਾਉਣੀਆਂ ਪੈਣਗੀਆਂ ਮੋਟੀਆਂ। ਬਰੀਕ ਤੇ ਚੜੂ ਅੱਗ ਨਾ।
ਮਾਤਾ, ਜਦੋਂ ਤੂੰ ਛੋਟੀ ਹੁੰਦੀ ਸੀ ਹੈ, ਉਦੋਂ ਉਦੋਂ ਕਿ- ਕਿੰਨਾ ਕੁ ਖੋਆ ਖੋਆ ਕੱਢਿਆ?
ਹੂੰ ਹੂੰ ਬਥੇਰਾ, ਸਾਡੇ ਤਾਂ ਭਰੀਆਂ ਰਹੀਆਂ ਤੀਆਂ ਕਾਂਸੀ ਦੀਆਂ ਥਾਲੀਆਂ ਭਰੀਆਂ ਭਰਾਈਆਂ।
ਦੇਖ ਲਓ ਬਾਈ,
ਕੱਚੇ ਆਲੇ ਹੁੰਦੇ ਤੇ ਅਸੀਂ ਤਾਂ ਉਂਗਲਾਂ ਨਾਲ ਚੱਟਦੇ ਤੇ
ਅੱਜ ਕੱਲ੍ਹ ਨਾਲੇ ਪਚਦੇ ਨਹੀਂ ਖੋਆ।
ਉਂਗਲਾਂ ਨਾਲ ਚੱਟਦੇ ਤੇ ਅਸੀਂ ਸਾਰੇ ਭੈਣ ਭਾਈ। ਆਲਾ ਭਰੇ ਹੀ ਰਹਿੰਦਾ ਤੇ ਇੱਕ ਵੱਡਾ ਸਾਰਾ ਆਲਾ ਹੁੰਦਾ ਮਿੱਟੀ ਦਾ, ਕੱਚਾ ਕੱਚਾ ਘਰ ਹੁੰਦਾ ਸੀ ਭਾਈ ਉਦੋਂ ਤਾਂ।
ਆਹ ਬਈ ਰੌਕਸੀ, ਇਹੀ ਸਾਥ ਦਿੰਦਾ ਬੇਬੇ ਦਾ ਜਦੋਂ ਘਰੇ ਇਕੱਲੀ ਨਹੀਂ ਰਹਿੰਦੇ। ਮੇਰਾ ਭਰਾ ਰੌਕਸੀ।
ਮੈਸਾਂ ਰੱਖੀਆਂ ਹੁੰਦੀਆਂ ਸਾਡੇ, ਬੂਰੀ ਮੈਂਸ, ਗਊ, ਲਵੇਰੀਆਂ ਐਡੀਆਂ ਐਡੀਆਂ ਜਿਨ੍ਹਾਂ ਦੇ ਐਡੇ ਐਡੇ ਉਹ ਹੁੰਦੇ ਐਡੇ।
ਆਹ ਦੇਖੋ, ਹਮੇਸ਼ਾ ਪੰਗੇ ਲੈਂਦਾ ਰਹਿੰਦਾ ਬਈ ਮਾਤਾ ਨਾਲ।
ਹਾਂ ਪੁੱਤ, ਹਾਂ, ਬਹਿ ਜਾ, ਬਹਿ ਜਾ ਚਿੜੀ, ਉੱਥੇ ਉੱਥੇ ਆ ਦੇਖ ਮੈਂ ਕਰ ਰਹੀ ਹਾਂ, ਬਹਿ ਜਾ, ਕੰਮ ਕਰਦੀ ਹਾਂ ਪਰ।
ਹੋਰ ਮਾਤਾ, ਮੈਂ ਹੁਣ ਦੁੱਧ ਪਾਉਣ ਲੱਗਿਆ।
ਠੀਕ ਹੈ, ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਦੁੱਧ ਪਾ ਰਹੇ ਹਾਂ ਹੁਣ ਕੜਾਹੀ 'ਚ ਭਾਈ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਸਭ ਨੂੰ। ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਨੂੰ ਦੁੱਧ ਪਾਤਾ। ਹੁਣ ਅੱਗ ਚੱਲ ਰਹੀ ਹੈ ਆਪਣੀ ਫੁੱਲ। ਇਸ ਤੋਂ ਬਾਅਦ ਬੇਟਾ ਬੈਠੂਗਾ ਕੁਰਸੀ ਲੈ ਕੇ ਲੋਹ ਦੇ ਕੋਲੇ।
ਲਓ ਜੀ, ਤਾਮਝਾਮ ਸਾਰਾ ਸੈੱਟ ਹੋ ਗਿਆ। ਇੱਕ ਵਾਰ ਉਬਾਲੀ ਆ ਗਈ, ਉਬਾਲੀ ਜ਼ਿਆਦਾ ਆ ਗਈ ਸੀ ਦੁੱਧ।
ਕੋਈ ਨਾ, ਦੇ ਦੇ, ਆ ਤੋੜ ਲੈ ਬਥੇਰਾ।
ਲਓ ਜੀ, ਸਾਰਾ ਦੁੱਧ ਪਾ ਚੁੱਕੇ ਆਪਾਂ ਤੇ ਮਾਤਾ ਪਾਣੀ ਮਾਰਨਾ ਹੈ।
ਧੋ ਕੇ ਨਾ ਕੁੱਤੇ ਨੂੰ ਪਾ ਦੇ।
ਕੀ ਕੋਈ ਨਹੀਂ, ਪਾ ਦੇਣਾ ਬਾਅਦ ਚ। ਆ ਉਰੇ ਬਹਿ ਜਾ ਭੂਆ। ਹਾਂ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਇੱਥੇ ਆ, ਮੇਰੇ ਕੋਲ ਆ, ਉਰੇ ਆ, ਦੋ ਚਾਰ ਸਵਾਲ ਪੁੱਛ ਇੱਥੇ। ਕੀ ਨਾਮ ਕੀ ਹੈ ਤੇਰਾ? ਪਹਿਲਾਂ ਮੈਨੂੰ ਨਾਮ ਦੱਸ ਤੇਰਾ ਕੀ ਹੈ, ਕੀ ਨਾਮ ਹੈ ਤੇਰਾ?
ਆ ਫੁੱਲ।
ਪਹਿਲਾਂ ਪਹਿਲਾਂ ਨਾਮ ਦੱਸ ਤੇਰਾ ਕੀ ਹੈ, ਨਾਮ ਕੀ ਹੈ ਤੇਰਾ? ਹੈ?
ਪੀਜ਼ਾ।
ਪ੍ਰੀਤ।
ਹਾਂ।
ਕਿੰਨਾ ਦੀ ਕੁੜੀ ਨੂੰ?
ਉਹ ਬੱਲਾ।
ਕਿਹਦੀ ਕੁੜੀ ਹੈ?
ਉਹ ਕੋਈ ਮੰਮੀ ਦੇ।
ਮੰਮੀ ਦੀ ਕੁੜੀ ਹੈ?
ਹੂੰ।
ਅੱਛਾ, ਠੀਕ ਹੈ।
ਹੂੰ।
ਤੇਰਾ ਡੈਡੀ ਕੀ ਕੰਮ ਕਰਦਾ ਹੈ?
ਉਹ ਮੈਂ ਚੱਲ ਲੈਣਾ।
ਹੈਂ?
ਉਹ ਦੱਲੇ ਜੁਰੀ ਉਹ ਕੋ ਮੋਟਰ।
ਕੀ ਕੀ ਕਰਦਾ ਹੈ? ਡੈਡੀ ਕੀ ਡੈਡੀ ਕਾਹਦਾ ਕੰਮ ਕਰਦਾ ਤੇਰਾ?
ਉਹ ਉਹ ਫੁੱਲ।
ਫੁੱਲ ਤਾਂ ਪੁੱਤ ਆਪਾਂ ਹੋਰ ਲਿਆਵਾਂਗੇ, ਵਾਧੂ ਫੁੱਲ ਲੱਗ ਰਹੇ ਨੇ। ਪਹਿਲਾਂ ਮੈਨੂੰ ਦੱਸ ਤੇਰਾ ਡੈਡੀ ਕੀ ਕੰਮ ਕਰਦਾ?
ਉਹ ਲੱਲੂ ਨਹੀਂ ਨਾ।
ਅੱਛਾ, ਤੇਰਾ ਤੇਰਾ ਚਾਚਾ ਹੁਣ ਤੇਰਾ ਚਾਚਾ ਹੀ ਕਰਦਾ ਹੈਗਾ?
ਤਾਤਾ ਮਨ ਜਾਇਆ।
ਤੇਰੇ ਚਾਚੇ ਦਾ ਨਾਮ ਕੀ ਹੈ?
ਨੋਨ ਨੇ ਲੜੀ।
ਨਹੀਂ, ਤੇਰੇ ਚਾਚੇ ਦਾ ਨਾਮ ਦੱਸ ਕੀ ਹੈ?
ਤਾਤਾ ਨੇ ਆਇਆ।
ਲਾਡੀ ਆ ਕਹਿ ਲਾਡੀ।
ਕੀ ਨਾਮ ਹੈ?
ਤੱਦੀ।
ਲਾਡੀ ਆ।
ਤਾਦੀ ਨਹੀਂ ਪੁੱਤ, ਲਾਡੀ।
ਲਾਡੀ ਚਾਚਾ।
ਤਾਤੇ ਤਾਤਾ।
ਹਾਂ, ਬਿੰਦਰ ਭਾ
ਇਹ ਹੈ ਜੀ ਮੇਰੀ ਭਤੀਜੀ
ਮਜਾਇਆ ਬਾਪੇ।
ਬਿੰਦਰ।
ਤੇ ਬਹੁਤ ਬੋਲਦੀ ਆ ਇਹ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇੰਨਾ ਬੋਲਣ ਲੱਗ ਗਈ। ਇਹਦੇ ਵੀ ਮਾਈਕ ਲਾਤਾ ਰੱਬ ਨੇ। ਹੈ ਡੀਏ ਜੀ, ਠੰਡ ਦਾ ਵੇਖ ਲੈ ਕਿੰਨੀ ਵਾਰੀ ਹੱਥ ਤੇਰੇ ਠਰੇ ਪਏ ਨੇ। ਹੈ
ਅੱਖੂ ਦੀ ਨਾ।
ਕੀ?
ਅੱਖੂ।
ਆਹੋ। ਲਓ ਜੀ, ਆਪਾਂ ਕੱਢ ਰਹੇ ਹਾਂ ਖੋਆ ਤੇ ਨਾਲ ਹੈ ਮੇਰੀ ਬੇਬੇ। ਸੋ ਬੇਬੇ ਤੋਂ ਕੁਝ ਸਵਾਲ ਪੁੱਛਾਂਗੇ ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ, ਹਨਾ। ਸੋ ਆਪਾਂ ਬੈਠਿਆਂਗੇ ਪਿੰਡ ਖਰਾਣਾ, ਜ਼ਿਲ੍ਹਾ ਸੰਗਰੂਰ, ਪੰਜਾਬ। ਤੇ ਇਹ ਚੀਜ਼ ਵੈਸੇ ਪਿੰਡਾਂ 'ਚ ਹੀ ਹੁੰਦੀ ਆ, ਹਨਾ, ਐਂ ਬੈਠ ਕੇ ਬਣਾਉਣਾ, ਕਿਉਂਕਿ ਪਿੰਡਾਂ ਦੇ ਘਰ ਵੱਡੇ ਹੁੰਦੇ ਨੇ, ਵਿਹੜੇ ਵੱਡੇ ਹੁੰਦੇ ਨੇ ਨਾ। ਵੈਸੇ ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ, ਅੱਜ ਕੱਲ੍ਹ ਸਾਰਾ ਕੁਝ ਮੁੱਲ ਦਾ ਚੱਲਦਾ ਹੈਗਾ, ਹਨਾ। ਸੋ ਕੈਮੀਕਲ ਵਾਲੀਆਂ ਚੀਜ਼ਾਂ ਜ਼ਿਆਦਾ ਚੱਲਦੀਆਂ ਨੇ। ਆਪਾਂ ਲੱਗ ਰਿਹਾ ਪੂਰਾ ਦੇਸੀ ਤਰੀਕੇ ਵਾਂਗੂ ਬਣਾਉਣ। ਕਾਫੀ ਮਿਹਨਤ ਲੱਗਦੀ ਹੈ ਵੈਸੇ, ਮਿਹਨਤ ਵਾਲਾ ਕੰਮ ਆ ਬਹੁਤ ਜ਼ਿਆਦਾ ਕਾਫੀ, ਠੀਕ ਆ। ਕਮ ਸੇ ਕਮ ਤਿੰਨ ਚਾਰ ਘੰਟੇ ਲੱਗਣਗੇ ਇਹਨੂੰ ਲਗਾਤਾਰ ਆ ਖੁਰਚਣਾ ਐਂ ਚੱਲੂਗਾ, ਠੀਕ ਆ। ਬਾਹਾਂ ਦੁਖਣ ਲੱਗ ਜਾਣਗੀਆਂ, ਸ਼ੋਲਡਰਾਂ ਦਾ ਅੱਜ ਪਤਾ ਲੱਗੂ ਤੇ ਲੈਗਸ ਦਾ ਵੀ ਅੱਜ ਪਤਾ ਲੱਗੂ ਵੀ ਕਿੰਨੀ ਕੁ ਜਾਨ ਹੈ। ਫਿਰ ਮਾਤਾ ਕੋਈ ਦੱਸ ਕੋਈ ਆਪਦੀ ਪੁਰਾਣੀ ਕੋਈ ਯਾਦ, ਕੋਈ ਇਹੋ ਜਿਹੀ ਮਤਲਬ, ਹਨਾ, ਜਿਹੜੇ ਆਪਣੇ ਦੇਖਣ ਵਾਲੇ ਦਰਸ਼ਕ ਵਧੀਆ ਲੱਗੇ ਚੀਜ਼, ਕੋਈ ਆਪਦਾ ਕਿੱਸਾ ਦੱਸ ਇਹੋ ਜਿਹਾ ਕੋਈ ਘਟਨਾ ਹੋਈ ਹੋਵੇ ਜਿਹੜੀ ਬਹੁਤ ਮਜ਼ਾਕ ਵਾਲੀ ਹੋਵੇ ਤੇਰੀ ਜ਼ਿੰਦਗੀ 'ਚ ਹੋਈ ਹੋਵੇ, ਹਾਸੀ ਵਾਲੀ ਘਟਨਾ ਕੋਈ ਸਕੂਲ ਟਾਈਮ ਦੀ ਜਾਂ ਹਨਾ ਬਚਪਨ ਦੀ, ਕੋਈ ਆਪਦੀ ਮਾਂ ਨਾਲ, ਕੋਈ ਆਪਦੇ ਡੈਡੀ ਨਾਲ ਕੋਈ ਘਟਨਾ ਕੁਛ ਐਵੇਂ ਦੀ। ਹੈਂ?
ਡੈਡੀ ਨਾਲ ਕੀ ਦੱਸਾਂ, ਮੈਂ ਸਾਰਿਆਂ ਨਾਲ ਛੋਟੀ ਸੀ ਆਪਦੇ ਭੈਣ ਭਾਈਆਂ ਚ।
ਓਕੇ।
ਮੇਰੇ ਪ- ਅ, ਡੈਡੀ ਨੂੰ ਅਸੀਂ ਬਾਈ ਕਹਿੰਦੇ ਹੁੰਦੇ।
ਓਕੇ।
ਤੇ ਮੈਨੂੰ ਗੁੜ ਖਾਣ ਦਾ ਬਹੁਤ ਸ਼ੌਕ ਹੁੰਦਾ। ਮੇਰੇ ਬਾਈ ਉੱਠਦਾ ਸਵੇਰੇ, ਮੈਂ ਕਹਿੰਦੀ ਬਾਈ ਗੁੜ ਦੇ ਕੇ ਜਾਈ, ਫਿਰ ਉਹ ਮੈਨੂੰ ਗੁੜ ਦੇ ਕੇ ਜਾਂਦੇ ਸਵੇਰੇ ਸਵੇਰੇ ਉੱਠਣ ਸਾਰ।
ਹਾਂ, ਅੱਛਾ। ਹੂੰ। ਅੱਛਾ।
ਗੁੜ ਖਵਾ ਕੇ ਫਿਰ ਉਹ ਬਾਹਰ ਅੰਦਰ ਜਦ ਬਾਹਰ ਜਾਂਦੇ ਤੇ ਅੱਗੇ ਤਾਂ ਬਸ ਐਂ ਗਰੀਬੀ 'ਚ ਟਾਈਮ ਕੱਢਿਆ ਸੀ ਤਾਂ ਭਾਈ।
ਹੂੰ।
ਪੰਜ ਭੈਣਾਂ ਤੇ ਇੱਕ ਭਾਈ ਸੀਗਾ।
ਮਾਤਾ ਤੇਰੀ ਡੇਟ ਆਫ ਬਰਥ ਕੀ ਹੈਗੀ?
ਮੇਰੀ ਚੌਦਾਂ ਪੰਜ ਇਕਾਹਠ ਹੈ।
ਦੇਖੋ ਬਈ, ਮੈਂ ਤੁਹਾਨੂੰ ਦੱਸਦਾ, ਮੇਰੀ ਬੇਬੇ ਦੀ ਨਾ ਜਿਹੜੀ ਡੇਟ ਆਫ ਬਰਥ ਆ ਚੌਦਾਂ ਮਈ ਹੈਗੀ, ਹਨਾ, ਤੇ ਮੇਰੀ ਵੀ ਚੌਦਾਂ ਮਈ ਹੀ ਹੈ। ਤੇ ਮੇਰੀ ਬੇਬੇ ਤੇ ਮੇਰਾ ਜਨਮ ਦਿਨ ਨਾ ਇੱਕ ਦਿਨ ਚ ਹੀ ਹੁੰਦਾ ਹੈਗਾ ਤੇ ਅਸੀਂ ਇਕੱਠੇ ਹੀ ਮਨਾਈਦਾ।
ਹੋਰ ਮਾਤਾ, ਕੋਈ ਹੋਰ ਕੋਈ ਯਾਦ ਤੇਰੀ ਮੰਮੀ ਨਾਲ, ਨਾਨੀ ਨਾਲ, ਕੋਈ ਐਵੇਂ ਦੀ ਯਾਦ?
ਮੈਂ ਛੁੱਟੀਆਂ ਜਦੋਂ ਹੁੰਦੀਆਂ ਸਾਡੇ ਭਾਈ, ਇੱਕ ਵਾਰੀ ਮੇਰੀ ਮਾਂ ਮੈਨੂੰ ਛੱਡ ਕੇ ਵਗ ਗਈ ਮੇਰੇ ਨਾਨਕੇ।
ਅੱਛਾ ਅੱਛਾ।
ਚੱਲ ਛੱਡ ਕੇ ਗਈ ਸੀ। ਜਦੋਂ ਮੈਂ ਆਈ ਸਕੂਲੋਂ, ਮੈਂ ਪੰਜਵੀਂ ਕੁ ਚ ਪੜ੍ਹਦੀ ਸੀ।
ਹਾਂ ਹਾਂ।
ਮੈਂ ਆਖਿਆ ਵੀ ਬੇਬੇ ਕਿੱਥੇ ਵਗ ਗਈ? ਕਹਿੰਦੇ ਉਹ ਤਾਂ ਨਾਨਕੀ ਗਈ।
ਹੂੰ
ਮੈਂ ਸੱਟਿਆ ਝੋਲਾ ਉੱਥੇ ਹੀ, ਮੈਂ ਤਾਂ ਭੱਜ ਕੇ ਸੜਕ ਤੇ ਆ ਗਈ। ਡੇਢ ਕਿਲੋ, ਦੋ ਤਿੰਨ ਕਿਲੋਮੀਟਰ ਲੱਗ ਪੈਂਦਾ ਸਾਡੇ ਸੜਕ ਤੋਂ, ਮੇਨ ਸੜਕ ਤੋਂ ਸਾਡਾ ਪਿੰਡ।
ਹੂੰ ਹੂੰ ਹੂੰ।
ਤੇ ਆ ਕੇ ਜਦੋਂ ਮੈਂ ਦੇਖਿਆ, ਮੇਰੀ ਮਾਂ ਉੱਥੇ ਹੀ ਬੈਠੀ, ਬੱਸ ਨਾ ਮਿਲੀ।
ਅੱਛਾ।
ਬੇਬੇ ਕਹਿੰਦੀ ਤੂੰ ਕਿੱਥੋਂ ਆ ਗਈ ਕੁੜੇ? ਮੈਂ ਕਿਹਾ ਬੇਬੇ ਮੈਂ ਨਹੀਂ ਤੇਰੇ ਬਿਨਾਂ ਰਹਿ ਸਕਦੀ, ਮੈਂ ਤਾਂ ਜਾਊਂ ਤੇਰੇ ਨਾਲ ਨਾਨਕੀ।
ਅੱਛਾ।
ਉਹਨਾਂ ਕੱਪੜਿਆਂ 'ਚ ਹੀ ਫਿਰ ਮੈਂ ਮੇਰੇ ਨਾਨਕੀ ਬਾਗੀ ਟੋਹਾਣੇ ਹਰਿਆਣੇ 'ਚ।
ਹੂੰ।
ਮੈਂ ਮੇਰੇ ਨਾਨਕਿਆਂ ਨੂੰ ਵੀ ਬਥੇਰੀ ਪਿਆਰੀ ਹੁੰਦੀ ਸੀ, ਬਹੁਤ ਲਾਡਲੀ ਹੁੰਦੀ ਸੀ ਮੇਰੇ ਨਾਨਕਿਆਂ ਨੂੰ।
ਅੱਛਾ ਅੱਛਾ।
ਮੇਰੀ ਮਾਂ ਛੋਟੀ ਹੁੰਦੀ, ਮੈਂ ਹੀ ਹੁੰਦੀ ਸੀ ਛੋਟੀ।
ਹਾਂ,
ਮੇਰੀ ਮਾਂ ਦਾ ਮੈਂ ਦੁੱਧ ਬਹੁਤ ਸਾਲ ਪੀਤਾ, ਬਹੁਤ ਵੱਡੀ ਹੋ ਕੇ ਛੱਡਿਆ ਮੈਂ।
ਅੱਛਾ। ਤੇ ਮਾਤਾ, ਮੈਨੂੰ ਐਂ ਦੱਸ ਵੀ ਤੇਰੀ ਪੜ੍ਹਾਈ ਕਿਵੇਂ ਰਹੀ, ਮਤਲਬ ਤੂੰ ਕਿੱਥੇ ਕਿੱਥੇ ਪੜ੍ਹੀ ਹਨਾ, ਤੇ ਕਿੰਨੀਆਂ ਕਲਾਸਾਂ ਪੜ੍ਹੀਆਂ ਨੇ?
ਮੈਂ ਦਸ ਤਾਂ ਸਾਡੇ ਪਿੰਡੇ ਕਰੀਆਂ, ਸਾਡੇ ਪਿੰਡ ਸਕੂਲ ਤੀ, ਮੇਰਾ ਭਾਈ ਲੱਗਿਆ ਹੋਇਆ ਸੀ ਉੱਥੇ ਕਲਰਕ, ਸਾਡੇ ਪਿੰਡ ਘਾਵਨਾ ਸਕੂਲ 'ਚ।
ਅੱਛਾ।
ਪਰ ਉਦੋਂ ਵਾਤਾਵਰਨ ਬਹੁਤ ਵਧੀਆ ਸੀਗਾ, ਮੁੰਡੇ ਕੁੜੀਆਂ ਐਂ ਇਕੱਠੀ ਪੜ੍ਹਦੇ ਸੀ ਸਾਰੀਆਂ। ਤਿੰਨ ਕੁੜੀਆਂ ਹੁੰਦੀਆਂ, ਦਸਵੀਂ ਤੱਕ ਤਿੰਨ ਕੁੜੀਆਂ ਪਹੁੰਚੀਆਂ ਤੀਆਂ।
ਅੱਛਾ।
ਅੱਠਵੀਂ ਤੱਕ ਤਾਂ ਅਸੀਂ ਬਥੇਰੀਆਂ ਉੱਨੀ ਕੁੜੀਆਂ ਤੀਆਂ, ਪਰ ਦਸਵੀਂ ਤੱਕ ਅਸੀਂ ਤਿੰਨ ਕੁੜੀਆਂ ਪਹੁੰਚਿਆ। ਉਸ ਤੋਂ ਬਾਅਦ ਫਿਰ ਮੇਰੀ ਇੱਕ ਸਹੇਲੀ ਜਲਾਨ ਦੀ ਹੁੰਦੀ ਸੀ ਬਲਜਿੰਦਰ ਕੌਰ, ਉਹ ਹਰਿਆਣੇ 'ਚ ਬਾਗੀ ਕੋਰਸ ਕਰਨ ਡਰਾਇੰਗ ਦਾ।
ਅੱਛਾ।
ਤੇ ਮੈਂ ਆਪਣੇ ਭਰਾ ਨੂੰ ਕਿਹਾ ਵੀ ਵੀਰ ਮੈਂ ਵੀ ਜਾਣਾ, ਮੈਨੂੰ ਵੀ ਜ਼ਰੂਰ ਭੇਜੋ। ਇੱਕ ਸਾਲ ਤਾਂ ਸਾਡੇ ਘਰ ਦੇ ਵੇਟ ਕਰਦੇ ਰਹੇ ਵੀ ਚੱਲ ਗਰੀਬੀ ਤੀ ਸਾਡੇ ਘਰ 'ਚ, ਪਰ ਫਿਰ ਮੇਰੇ ਭਰਾ ਨੇ ਕਰਕੇ ਉਹ ਮੈਨੂੰ ਵੀ ਭੇਜਤਾ। ਮੈਂ ਉੱਥੇ ਦੋ ਸਾਲ ਦਾ ਕਰਕੇ ਆਈ, ਦੋ ਸਾਲਾਂ 'ਚ ਮੈਂ ਕਲੀਅਰ ਕਰਕੇ ਆਈ। ਉਹ ਜਿਹੜੀ ਕੁੜੀ ਤੇ ਬਲਜਿੰਦਰ ਕੌਰ, ਉਹ ਤਿੰਨ ਸਾਲਾਂ 'ਚ ਕਰਕੇ ਆਈ, ਉਹ ਫੇਲ ਹੋ ਗਈ ਤੀ ਵਿੱਚ।
ਨਹੀਂ, ਫਿਰ ਉੱਥੇ ਉੱਥੇ ਕਾਹਦਾ ਕੋਰਸ ਕੀਤਾ? ਮੈਂ ਤਾਂ ਇਹ ਗੱਲ ਤਾਂ ਤੈਨੂੰ ਕਦੇ ਦੱਸੀ ਨਹੀਂ ਹੈਗੀ।
ਉੱਥੇ ਮੈਂ ਡਰਾਇੰਗ ਮਾਸਟਰੀ ਦਾ ਕਰਿਆ ਤੀ, ਆਰਟ ਐਂਡ ਕਰਾਫਟ, Kurukshetra university ਚੋਂ।
ਹਰਿਆ ਹਰਿਆ ਹਰਿਆਣੇ ਚੋਂ ਕੀਤਾ ਸੀਗਾ? ਅੱਛਾ।
ਹਾਂ, ਮੇਰੇ ਨਾਨਕੇ ਉੱਥੇ ਲਵੇ ਤੇ ਫਿਰ ਦੂਰ ਪੈਂਦਾ ਤੀ ਉੱਥੋਂ।
ਅੱਛਾ।
ਬਸ ਫਿਰ ਮੈਂ ਹੋਸਟਲ 'ਚ ਰਹੀ।
ਅੱਛਾ।
ਹੋਸਟਲ ਦੀ ਜ਼ਿੰਦਗੀ ਬਹੁਤ ਵਧੀਆ ਤੀ। ਅਸੀਂ ਇੱਕ ਪ੍ਰੋਮਲ ਕਾਠ ਹੁੰਦੀ ਤੀ ਬੁਢਲਾਡੇ ਦੀ, ਸਾਡਾ ਬਹੁਤ ਪਿਆਰ ਸੀਗਾ।
ਅੱਛਾ।
ਇੱਕ ਜਸਵੀਰ ਕੌਰ ਖਡਿਆਲਾ, ਉਹ ਉਹ ਮੇਰੀ ਬਹੁਤ ਸਹੇਲੀ।
ਅੱਛਾ। ਬਾਬੇ, ਮੈਨੂੰ ਇਹ ਗੱਲਾਂ ਤਾਂ ਅੱਜ ਪਤਾ ਲੱਗੀਆਂ, ਮੈਂ ਤਾਂ ਕਦੇ ਬੇਬੇ ਨੂੰ ਪੁੱਛ ਹੀ ਨਹੀਂ ਸੀਗਾ ਵੀ ਵੀ ਮਾਤਾ ਤੂੰ ਕਿੱਥੇ ਕਿੱਥੇ ਪੜ੍ਹੀ ਆ, ਤੇ ਅੱਜ ਪਤਾ ਲੱਗਿਆ ਵੀ ਬੇਬੇ ਹੋਸਟਲ 'ਚ ਵੀ ਰਹੀ ਹੈ। ਤੇ ਅੱਛਾ, ਫਿਰ ਮਾਤਾ, ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਕੋਰਸ ਕੀਤਾ ਡਰਾਇੰਗ ਟੀਚਰ ਦਾ, ਫਿਰ ਉਦੋਂ ਬਾਅਦ 'ਚ ਕੀ ਕੀਤਾ?
ਉਸ ਤੋਂ ਬਾਅਦ ਮੈਂ ਆ ਕੇ ਸਕੂਲ ਖੋਲ੍ਹ ਲਿਆ, ਪੰਜਵੀਂ ਤੱਕ ਸਕੂਲ ਚੱਲਿਆ ਪਿੰਡ। ਬਥੇਰੇ ਬੱਚੇ ਪੜ੍ਹ ਕੇ ਗਏ ਮੇਰੇ ਪਿੰਡ ਦੇ ਮੇਰੇ ਕੋਲੋਂ। ਪੰਜਵੀਂ ਤੱਕ ਅਸੀਂ ਸਕੂਲ ਚਲਾਇਆ, ਬਹੁਤ ਵਧੀਆ ਚੱਲਿਆ। ਬਸ ਫਿਰ ਭਾਈ ਮੇਰੀ ਮੈਰਿਜ ਹੋ ਗਈ। ਉਸ ਤੋਂ ਬਾਅਦ ਫਿਰ ਇੰਟਰਵਿਊਆਂ ਬਥੇਰੀਆਂ ਆਈਆਂ, ਪਰ ਹੁਣ ਇੱਕ ਸਾਡੇ ਪਰਿਵਾਰ ਨੇ ਮੈਨੂੰ ਬਾਹਰ ਨਹੀਂ ਭੇਜਿਆ, ਕਹਿੰਦੇ ਇਸ ਤਾਂ ਤੋ ਤੇ ਨਹੀਂ, ਤੇਰੇ ਡੈਡੀ ਨੇ ਨਹੀਂ ਭੇਜਿਆ। ਸਭ ਤੋਂ ਵੱਡੀ ਗੱਲ ਤਾਂ ਉਹਨਾਂ ਨੇ ਕੀ ਕੋਈ ਪੈਸੇ ਭਰਾਉਂਦਾ ਸੀਗਾ। ਮੇਰੀ ਕਲਾਸਮੇਟ ਆਈ ਮੇਰੇ ਕੋਲ, ਪਾਤੜਾਂ ਦੀ ਸੀਗੀ ਉਹ ਕੁੜੀ, ਉਹ ਆਈ ਕਹਿੰਦੀ ਵੀ ਭੈਣਾ ਆਪਾਂ ਨੂੰ ਵੀ ਐਮ ਐਲ ਏ ਕੋਈ ਗੱਲ ਕਰ ਲਈ ਇਹਨਾਂ ਨੇ, ਉਹਦੇ ਘਰ ਵਾਲਾ ਲੱਗਿਆ ਹੋਇਆ ਸੀ ਪ੍ਰੋਫੈਸਰ, ਵੀ ਇਹਨਾਂ ਨੇ ਗੱਲ ਕਰ ਲਈ ਵੀ ਆਪਾਂ ਇੰਨੇ ਇੰਨੇ ਪੈਸੇ ਭਰਨੇ ਨੇ। ਮੈਂ ਤੇਰੇ ਪਾਪਾ ਨਾਲ ਗੱਲ ਕਰੀ, ਉਹ ਸਾਫ਼ ਹੀ ਮੁੱਕਰ ਗਏ, ਉਹ ਕਹਿੰਦੇ ਵੀ ਨਹੀਂ ਮੈਂ ਤਾਂ ਭਰਨੇ ਨਹੀਂ। ਬਸ ਫਿਰ ਮੈਂ ਤੇਰੇ ਮਾਮਾ ਜੀ ਨੂੰ ਰਿਕਵੈਸਟ ਕਰੀ।
ਦੇਖੋ ਬਈ ਹਨਾ, ਮੈਨੂੰ ਤਾਂ ਅੱਜ ਵੈਸੇ ਇੰਨਾ ਕੁਝ ਪਤਾ ਲੱਗਿਆ ਬੇਬੇ ਬਾਰੇ, ਮੈਂ ਕਦੇ ਐਵੇਂ ਗੱਲ ਹੀ ਨਹੀਂ ਕੀਤੀ ਸੀ ਹਨਾ। ਤੇ ਮਤਲਬ ਯਾਰ ਬੜਾ ਮੈਨੂੰ ਫੀਲ ਹੋ ਰਿਹਾ ਵੀ ਹਨਾ ਮੇਰੀ ਮੰਮੀ ਇੰਨਾ ਪੜ੍ਹੀ, ਇੰਨਾ ਮਤਲਬ ਉਹਨੇ ਹੋਸਟਲ 'ਚ ਮਤਲਬ ਹੋਸਟਲ 'ਚ ਗਈ ਹਨਾ, ਸਕੂਲ ਵੀ ਚਲਾਇਆ ਪੰਜਵੀਂ ਤੱਕ। ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਹਾਂ ਵੀ ਮੰਮੀ ਨੇ ਨਾ ਆਰਟ ਐਂਡ ਕਰਾਫਟ the course ਕੀਤਾ, ਮੈਨੂੰ ਐ ਨਹੀਂ ਪਤਾ ਸੀ ਵੀ ਹੋਸਟਲ 'ਚ ਪੜ੍ਹੇ ਨੇ ਹਨਾ, ਵੀ ਉੱਥੇ ਉਹਨਾਂ ਨੇ ਕੋਰਸ ਕੀਤਾ, ਫਿਰ ਸਕੂਲ ਵੀ ਖੋਲ੍ਹਿਆ। ਅਤੇ ਮੇਰੇ ਮਾਮਾ ਜੀ ਵੀ ਕਲਰਕ ਲੱਗੇ ਹੋਏ ਸੀਗੇ ਅਤੇ ਉਹ ਉਹ ਵੀ ਮਤਲਬ ਟੀ ਉਹਨਾਂ ਨੇ ਟੀਚਿੰਗ ਵੀ ਕੀਤੀ ਹੈ ਮਤਲਬ।
ਹਾਂ, ਟੀਚਿੰਗ ਵੀ ਕਰੀ ਆ।
ਕਿੱਥੇ?
ਉਹ ਉੱਥੇ ਹੀ ਪਿੰਡ 'ਚ ਪੜ੍ਹਾਉਂਦੇ ਹੁੰਦੇ ਜਦੋਂ ਕੋਈ ਟੀਚਰ ਨਹੀਂ ਆਉਂਦਾ ਸੀ। ਮੇਰਾ ਭਰਾ ਐਮ ਏ ਬੀ ਐਡ ਹੈ ਤੇ
ਤੇ ਤੇ ਮਤਲਬ ਫਿਰ, ਅਹ, ਤੁਸੀਂ ਆਪਣੇ ਅਹ, ਭਰਾ ਤੋਂ ਵੀ ਪੜ੍ਹੇ ਹੋਗੇ?
ਹਾਂ, ਮੇਰੇ ਭਰਾ ਤੋਂ ਕਦੇ ਕਦੇ ਪੜ੍ਹਦੀ ਹੁੰਦੀ ਸੀ ਮੈਂ, ਪਰ ਉਹ ਜ਼ਿਆਦਾਤਰ ਮੈਂ ਜਦੋਂ ਮੈਂ ਅੱਠਵੀਂ 'ਚ ਹੋਈ ਹਾਂ ਉਦੋਂ ਹੀ ਇੱਥੇ ਪਿੰਡ ਆਇਆ, ਉਦੋਂ ਪਹਿਲਾਂ ਉਹ ਕਿਤੇ ਹੋਰ ਜੋਬ ਕਰਦੇ ਸੀਗੇ।
ਮਤਲਬ ਮੈਂ ਹੋਰ ਵੀ ਗੱਲਾਂ ਬਹੁਤ ਸੁਣੀਆਂ ਨੇ ਨਾਨਕੇ ਬਾਰੇ ਹਨਾ, ਵੀ ਕਹਿੰਦੇ ਵੀ ਉੱਥੇ ਪੋਥੀ ਵਾਲਾ ਬਾਬਾ ਹਨਾ, ਉੱਥੇ ਮਤਲਬ ਕਹਿੰਦੇ ਹੁੰਦੇ ਸੀ ਵੀ ਹਨਾ ਭੂਤਾਂ ਰਹਿੰਦੀਆਂ ਨੇ, ਸਿਵੇ ਜਗਾ ਲਾਉਂਦਾ ਸੀ, ਕੋਈ ਸਾਧ ਆਇਆ ਹੋਇਆ ਸੀ ਉੱਤੇ ਸਿਵੇ ਜਗਾ ਲਾਉਂਦਾ ਸੀ। ਇਹ ਗੱਲਾਂ ਕਿੰਨੀਆਂ ਕੁ ਸੱਚ ਨੇ? ਮੈਂ ਨਾ ਪਿੱਛੇ ਜਿਹੇ ਇੱਕ ਸਲੇਡੇ ਦੀ ਵੀਡੀਓ ਬਣਾਈ ਸੀ, ਉਹ ਬੜੀ ਵਾਇਰਲ ਹੋਈ ਨਾ, ਲੋਕਾਂ ਨੇ ਕਿਹਾ ਵੀ ਨਹੀਂ ਸਲੇਡਾ ਨਹੀਂ ਹੁੰਦਾ, ਜੇ ਨਹੀਂ ਹੁੰਦਾ, ਪਰ ਮੈਂ ਇੱਥੇ ਦੇਖਿਆ ਆਪਣੇ ਪਿੰਡ ਤਾਂ ਹਲੇ ਤੱਕ ਵੀ ਡਰਦੇ ਨੇ ਨਾ ਉਹ ਏਰੀਏ 'ਚ ਰਾਤ ਨੂੰ ਜਾਣ ਤੋਂ ਵੀ ਉੱਥੇ ਸਲੇਡਾ ਰਹਿੰਦਾ। ਤੇ ਇਹ ਜਿਹੜੀ ਪੋਥੀ ਵਾਲੇ ਬਾਬੇ ਹਨਾ ਭੂਤਾਂ ਦੀ ਗੱਲ ਹੈ ਵੀ ਉੱਥੇ ਐਵੇਂ ਸਿਵੇ ਜਗਾ ਲਾਉਂਦਾ ਸੀ ਕੋਈ ਸਾਧ, ਇਹ ਕਿੰਨੀ ਕੁ ਸੱਚ ਹੈ ਇਹ?
ਇਹ ਬਿਲਕੁਲ ਸੱਚ ਹੈ। ਮੈਂ ਤਾਂ ਉਦੋਂ ਛੋਟੀ ਸੀ, ਤੇਰੀ ਮਾਸੀ ਹੋਰੀਆਂ ਜਾਂਦੇ ਹੁੰਦੇ ਸੀ ਮਿੱਟੀ ਮੁੱਟੀ ਲੈਣ, ਝੌਰਾਂ ਦਾ ਬੁੜਾ ਸੀ ਉਹ, ਉਹ ਸਿਵੇ ਜਗਾ ਲੈਂਦਾ ਲੋਕਾਂ ਨੂੰ, ਉਵੇਂ ਜਿਵੇਂ ਲੋਕਾਂ ਨੂੰ ਦਿਸਦੇ। ਤੇਰੀ ਨਾਨੀ ਦੱਸਦੀ ਹੁੰਦੀ ਸੀ ਵੀ ਜਦੋਂ ਅਸੀਂ ਸੁਬਾਹ ਗਈਆਂ ਮਿੱਟੀ ਲੈਣ ਤਾਂ ਕੋਈ ਜਿਹੜੀ ਮਰੀ ਹੋਈ ਸੀ ਉਹ ਝਾੜੂ ਮਾਰ ਰਹੀ ਸੀ ਉੱਥੇ, ਤੇ ਉਹ ਦੇਖ ਕੇ ਸਿੱਟ ਕੇ ਉੱਥੀ ਤਾਸਲੇ ਫਿਰ ਘਰ ਨੂੰ ਭੱਜੀ ਆਈਆਂ। ਉਸ ਤੋਂ ਬਾਅਦ ਇਹ ਬਾਬਾ ਜੀ ਆਏ ਸਾਡੇ ਪੋਥੀ ਵਾਲੇ ਸੰਤ, ਤੇ ਉਸ ਤੋਂ ਬਾਅਦ ਉੱਥੇ ਲੋਕ ਬੇਝਿਜਕ ਜਾਣ ਲੱਗੇ ਨੇ। ਉਸ ਤੋਂ ਪਹਿਲਾਂ ਕੋਈ ਦੁਪਹਿਰੇ ਟਾਈਮ ਨਹੀਂ ਜਾਂਦਾ ਸੀ।
ਦੇਖੋ ਬਈ ਇਹ ਗੱਲਾਂ ਨਾ ਕਿਤੇ ਨਾ ਕਿਤੇ ਬਹੁਤ ਸੱਚ ਹੁੰਦੀਆਂ ਨੇ ਹਨਾ, ਸਿਵੇ ਜਗਾਉਣਾ ਮਤਲਬ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਸੀ, ਪਹਿਲਾਂ ਮਤਲਬ ਇਹ ਚੀਜ਼ਾਂ ਹੈਗੀਆਂ ਸੀਗੀਆਂ। ਮੈਂ ਵੀ ਦੇਖਿਆ ਸਾਡੇ ਇੱਥੇ ਇੱਕ ਝਿੜੀ ਹੁੰਦੀ ਸੀ ਨਾ, ਉੱਥੇ ਡਰਦੇ ਲੋਕ ਜਾਂਦੇ ਨਹੀਂ ਸੀ, ਉੱਥੇ ਮਤਲਬ ਮਰੇ ਹੋਏ ਲੋਕਾਂ ਨੂੰ ਦਫਨਾਇਆ ਜਾਂਦਾ ਸੀ ਨਾ। ਓਬਵੀਅਸਲੀ ਗੱਲ ਹੈ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਹੁੰਦੀਆਂ। ਜੇ ਰੱਬ ਹੈ ਤਾਂ ਪ੍ਰੇਤ ਆਤਮਾਵਾਂ ਵੀ ਹੈਗੀਆਂ ਨੇ, ਪੈਰਾਨੋਰਮਲ ਐਕਟੀਵਿਟੀ ਹੁੰਦੀਆਂ ਨੇ। ਮੇਰੇ ਨਾਲ ਮੈਂ ਇਹ ਚੀਜ਼ ਨੂੰ ਦੇਖਿਆ ਹੈਗਾ, ਕਿਉਂਕਿ ਜਦੋਂ ਮੈਂ ਮੇਰੇ ਪਾਪਾ ਦੀ ਡੈਥ ਹੋਈ, ਡੈਥ ਹੋਣ ਤੋਂ ਬਾਅਦ ਜਦੋਂ ਮੈਂ ਆਪਦੇ ਰੂਮ 'ਚ ਸੌਂਦਾ ਤਾਂ ਮੈਨੂੰ ਐ ਫੀਲ ਹੁੰਦਾ ਵੀ ਹਾਂ ਵੀ ਕੋਈ ਮੇਰੇ ਨਾਲ ਆਲੇ ਦੁਆਲੇ ਫਿਰ ਰਿਹਾ ਜਾਂ ਕੋਈ ਸਾਈਡ ਤੇ ਮੇਰੇ ਸਿਰਹਾਣੇ ਦੇ ਕੋਲ ਖੜਾ ਹੈਗਾ, ਹਨਾ। ਤੇ ਮਤਲਬ ਉਹ ਚੀਜ਼ ਮੈਂ ਫੀਲ ਕੀਤੀ ਹੈਗੀ, ਇੱਕ ਵਾਰ ਨਹੀਂ ਕਿੰਨੇ ਵਾਰ ਫੀਲ ਕੀਤੀ ਹੈ। ਤੇ ਹੁਣ ਮੈਂ ਮੋਹਾਲੀ ਰਹਿੰਦਾ ਤੇ ਮੋਹਾਲੀ ਮੈंने ਇਹ ਚੀਜ਼ ਨੂੰ ਬਹੁਤ ਵਾਰ ਫੀਲ ਕੀਤਾ ਹੈਗਾ। ਤੇ ਚਲੋ ਹੁਣ ਆਪਾਂ ਡਰਦੇ ਨਹੀਂ ਹੈਗੇ, ਥੋੜ੍ਹੇ ਪਤਾ ਲੱਗ ਗਿਆ ਵੀ ਹਾਂ ਯਾਰ ਇਹ ਚੀਜ਼ਾਂ ਵਹਿਮ ਹੋ ਸਕਦੀਆਂ ਨੇ ਜਾਂ ਆਪਣੇ ਮਨ ਦਾ ਇੱਕ ਡਰ ਹੋ ਸਕਦਾ ਹੈਗਾ, ਬਟ ਨਹੀਂ ਕਿਤੇ ਨਾ ਕਿਤੇ ਲੱਗਦਾ ਹੁੰਦਾ ਵੀ ਹਾਂ ਵੀ ਕੋਈ ਕੋਲ ਹੈਗਾ ਗਾ ਆਪਣੇ, ਹਨਾ। ਤੇ ਫਿਰ ਮਾਤਾ ਫਿਰ ਤੇਰਾ ਮੈਰਿਜ ਮੈਰਿਜ ਕਦੋਂ ਹੋਈ?
ਮੇਰੀ ਮੈਰਿਜ ਹੋਈ ਉਨ ਆਹ ਉੱਨੀ ਸੌ ਛਿਆਸੀ ਚ।
ਓਕੇ, ਠੀਕ ਹੈ। ਫਿਰ ਉਸ ਤੋਂ ਬਾਅਦ ਕੋਈ ਜੋਬ ਦਾ ਫਿਰ ਅਪਲਾਈ ਕੀਤਾ ਸੀ, ਪੈਸੇ ਪੂਸੇ ਨਹੀਂ ਦਿੱਤੇ ਗਏ, ਫਿਰ ਉਸ ਤੋਂ ਬਾਅਦ ਕੀ?
ਬਸ ਫਿਰ ਉਸ ਤੋਂ ਬਾਅਦ ਘਰੇ ਹੀ ਰਹੇ, ਬਸ ਬੱਚੇ ਹੋ ਗਏ, ਤੁਸੀਂ ਹੋ ਗਏ, ਬਸ ਜ਼ਿੰਦਗੀ ਆਈ ਲਾਈਫ ਚੱਲਦੀ ਰਹੀ। ਉਸ ਤੋਂ ਬਾਅਦ ਫਿਰ ਜਦੋਂ ਏਜ ਲੰਘ ਗਈ, ਫਿਰ ਅਸੀਂ ਅੱਡ ਇੱਧਰ ਆ ਗਏ, ਜ਼ਿੰਮੇਵਾਰੀਆਂ ਪੈ ਗਈਆਂ, ਬੱਚਿਆਂ ਦਾ ਖਰਚਾ ਹੋ ਗਿਆ। ਫਿਰ ਤੇ ਡੈਡੀ ਕਹਿੰਦੇ ਵੀ ਚੱਲ ਜੀ ਕਰਨੀ ਹੈ ਤੂੰ ਕਰ ਲੈ ਜੋਬ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਸਤਾਰਾਂ ਸਾਲ ਪੜ੍ਹਾਇਆ।
ਉਸ ਤੋਂ ਬਾਅਦ ਜੀ ਮੇਰੀ ਮੰਮੀ ਨੇ ਸਤਾਰਾਂ ਸਾਲ ਪੜ੍ਹਾਇਆ, ਤੇ ਜੇ ਜੇ ਮੇਰੀ ਮੰਮੀ ਨਾ ਪੜ੍ਹਾਉਣ ਲੱਗਦੀ ਤਾਂ ਸ਼ਾਇਦ ਮੈਂ ਗ੍ਰੈਜੂਏਸ਼ਨ ਨਹੀਂ ਕਰ ਪਾਉਣੀ ਸੀ, ਮੈਂ ਵੀ ਇੱਥੇ ਦਿਹਾੜੀਆਂ ਦੂੜੀਆਂ ਕਰ ਰਿਹਾ ਹੁੰਦਾ, ਕਿਉਂਕਿ ਮੇਰੀ ਮੰਮੀ ਨੇ ਮੈਨੂੰ ਪੜ੍ਹਾਇਆ, ਮੇਰੀਆਂ ਭੈਣਾਂ ਨੂੰ ਪੜ੍ਹਾਇਆ, ਬਹੁਤ ਮਿਹਨਤ ਕੀਤੀ ਹੈਗੀ। ਤੇ ਜਿਹੜਾ ਇਹ ਸਾਡਾ ਘਰ ਆ ਨਾ, ਇੱਕ ਟਾਈਮ ਦੇ ਉੱਪਰ ਪੱਲੀਆਂ ਲੱਗੀਆਂ ਹੁੰਦੀਆਂ ਸੀ ਵਿੰਡੋਆਂ ਦੇ ਉੱਪਰ। ਰਾਤ ਨੂੰ ਜਦੋਂ ਮੀਂਹ ਆਉਂਦਾ ਸੀਗਾ, ਮਤਲਬ ਐ ਖੱਲਾਂ ਖੂੰਜਿਆਂ ਦੀ ਸੌਣਾ ਪੈਂਦਾ ਸੀਗਾ, ਸਾਰਾ ਪਾਣੀ ਨਾਲ ਭਰ ਜਾਂਦਾ ਹੁੰਦਾ ਸੀ ਘਰ, ਇੱਧਰੋਂ ਬਾਛੜ ਆ ਰਹੀ ਆ, ਇੱਧਰੋਂ ਬਾਛੜ ਆ ਰਹੀ ਆ, ਵੀ ਮਤਲਬ ਬੜੇ ਤੰਗੀ ਦੇਖੀ ਹੈਗੀ ਆਪਾਂ ਨੇ। ਸੋ ਬਾਬੇ ਦੀ ਕਿਰਪਾ ਨਾਲ ਹੁਣ ਮਿਹਨਤ ਕਰ ਰਹੇ ਹਾਂ ਆਪਾਂ, ਕਰੀ ਜਾਂਦੇ ਆਂਗੇ, ਹਾਰ ਨਹੀਂ ਮੰਨਦੇ ਹੈਗੇ। ਬਸ ਘਰਦਿਆਂ ਨੇ ਇੱਕੋ ਹੀ ਗੱਲ ਸਿਖਾਈ ਹੈ ਵੀ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ।